ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਨੂੰ ਗਿਆਨੀ ਦਿੱਤ ਸਿੰਘ ਜੀ ਹੁਣਾਂ ਦੀ ਲਿਖਤ ਦੁਰਗਾ ਪ੍ਰਬੋਧ ਦਾ ਮੁੱਖ ਬੰਦ ਜਿਹੜਾ ਗਿਆਨੀ ਦਿੱਤ ਸਿੰਘ ਜੀ ਹੁਣਾਂ ਦੀ ਕਲਮ ਤੋਂ ਲਿਖਿਆ ਹੋਇਆ, ਉਹ ਪੜ੍ਹ ਕੇ ਸੁਣਾ ਰਹੇ ਹਾਂ। ਗਿਆਨੀ ਦਿੱਤ ਸਿੰਘ ਜੀ ਦਾ ਜਨਮ ਅਠਾਰਾਂ ਸੌ ਬਵੰਜਾ ਈਸਵੀ ਵਿੱਚ ਹੋਇਆ ਔਰ ਉੱਨੀ ਸੌ ਇੱਕ ਵਿੱਚ ਉਹਨਾਂ ਦੀ ਮੌਤ ਹੋਈ ਹੈ। ਬੀਤੀ ਸਦੀ ਦੇ ਮਹਾਨ ਸਿੱਖ ਸੁਧਾਰਕ, ਪ੍ਰਚਾਰਕ, ਪੱਤਰਕਾਰ ਤੇ ਜ਼ਬਰਦਸਤ ਲਿਖਾਰੀ ਸਨ ਗਿਆਨੀ ਦਿੱਤ ਸਿੰਘ ਜੀ। ਉਹਨਾਂ ਦਾ ਜਨਮ ਜਿਹੜਾ ਹੋਇਆ ਰਿਆਸਤ ਪਟਿਆਲਾ ਦੇ ਪਿੰਡ ਅਨੰਦਪੁਰ ਕਲੌੜ, ਹੁਣ ਜਿਹੜਾ ਰੋਪੜ ਵਿੱਚ ਆ। ਸਾਧੂਆਂ ਸੰਤਾਂ ਦੇ ਆਚਾਰ ਵਿਹਾਰ ਵਾਲੇ ਗਿਆਨੀ ਦਿੱਤ ਸਿੰਘ ਜੰਗਲੀ ਫੁੱਲਾਂ ਦੇ ਬੂਟਿਆਂ ਵਾਂਗ ਕੁਦਰਤ ਦੇ ਕਾਦਰ ਦੀ ਮਿਹਰ ਦੀ ਛਾਇਆ ਹੇਠ ਵਧੇ ਫੁੱਲੇ। ਆਪ ਜੀ ਨੇ ਆਸ-ਪਾਸ ਦੇ ਡੇਰਿਆਂ, ਸਾਧੂਆਂ ਸੰਤਾਂ ਦੇ ਵਿਦਵਾਨਾਂ ਤੋਂ ਵਿੱਦਿਆ ਪ੍ਰਾਪਤ ਕੀਤੀ। ਉਸ ਸਮੇਂ ਵਿੱਦਿਆ ਦੇ ਕੇਂਦਰ ਸਾਧੂਆਂ ਦੇ ਡੇਰੇ ਹੁੰਦੇ ਸਨ, ਜਿੱਥੇ ਪੁਰਾਤਨ ਵਿੱਦਿਆ ਦੇ ਗ੍ਰੰਥਾਂ ਦਾ ਪਠਨ ਪਾਠ ਕੀਤਾ ਜਾਂਦਾ ਸੀ। ਪ੍ਰਾਚੀਨ ਗ੍ਰੰਥਾਂ ਦੇ ਅਧਿਆਤਮਿਕ ਗਿਆਨ ਦੇ ਨਾਲ ਨਾਲ ਸ਼ਾਸਤਰ, ਵੇਦਾਂ, ਉਪਨਿਸ਼ਦਾਂ ਤੇ ਵਿੱਦਿਆ ਦੇ ਦੂਜੇ ਅੰਗਾਂ ਨੂੰ ਵੀ ਪੜ੍ਹਾਇਆ ਜਾਂਦਾ ਸੀ। ਵਿਦਵਾਨ ਉਸੇ ਨੂੰ ਸਮਝਿਆ ਜਾਂਦਾ ਸੀ ਜਿਸ ਨੇ ਵੇਦ ਵਿਆਕਰਣ ਵਿਚਾਰਿਆ ਹੋਵੇ। ਗਿਆਨੀ ਦਿੱਤ ਸਿੰਘ ਜੀ ਨੇ ਸਾਰੀਆਂ ਵਿਦਿਆਵਾਂ ਪੜ੍ਹੀਆਂ, ਜਿਨ੍ਹਾਂ ਦਾ ਪਤਾ ਉਹਨਾਂ ਦੀਆਂ ਲਿਖਤਾਂ ਤੋਂ ਚੱਲਦਾ ਹੈ। ਜਿਵੇਂ ਚਰਚਾ ਦੇ ਵਿਸ਼ਿਆਂ ਵਿੱਚ ਆਮ ਤੌਰ 'ਤੇ ਅਜਿਹੇ ਗ੍ਰੰਥਾਂ ਦੇ ਹਵਾਲੇ ਦਿੰਦੇ ਹਨ ਜਿਨ੍ਹਾਂ ਦਾ ਪੁਰਾਤਨ ਸਮੇਂ ਵਿਸ਼ੇਸ਼ ਵਿਅਕਤੀ ਹੀ ਅਧਿਐਨ ਕਰਦੇ ਸਨ। ਜਦੋਂ ਪੰਜਾਬ ਯੂਨੀਵਰਸਿਟੀ ਲਾਹੌਰ ਖੁੱਲ੍ਹੀ ਤਾਂ ਪੰਜਾਬੀ ਦੇ ਤਿੰਨ ਇਮਤਿਹਾਨ ਬੁੱਧੀਮਾਨੀ, ਵਿਦਵਾਨੀ ਤੇ ਗਿਆਨੀ ਦੀ ਪੜ੍ਹਾਈ ਆਰੰਭੀ ਗਈ। ਗਿਆਨੀ ਜੀ ਪਹਿਲੇ ਬੈਚ ਵਿੱਚ ਪ੍ਰੋਫੈਸਰ ਗੁਰਮੁਖ ਸਿੰਘ ਜੀ ਦੀ ਪ੍ਰੇਰਨਾ ਨਾਲ ਦਾਖਲ ਹੋਏ ਤੇ ਗਿਆਨੀ ਦੇ ਇਮਤਿਹਾਨ ਵਿੱਚ ਅੱਵਲ ਆਏ, ਜਿਸ ਕਾਰਨ ਉਹਨਾਂ ਨੂੰ ਇੱਕ ਘੜੀ ਇਨਾਮ ਵਿੱਚ ਮਿਲੀ। ਹੁਣ ਅੱਗੇ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਸਿੰਘ ਸਭਾ ਲਹਿਰ ਇਹ ਆਰੰਭ ਹੋਈ, ਇਸ ਨੂੰ ਆਰੰਭ ਕਰਨ ਦੀ ਲੋੜ ਕਿਉਂ ਪਈ। ਸਿੰਘ ਸਭਾ ਲਹਿਰ ਦਾ ਆਰੰਭ ਅਠਾਰਾਂ ਸੌ ਤਿਹੱਤਰ ਈਸਵੀ ਵਿੱਚ ਅੰਮ੍ਰਿਤਸਰ ਦੇ ਸਿੰਘਾਂ ਦੇ ਉਦਮ ਨਾਲ ਹੋ ਚੁੱਕਿਆ ਹੋਇਆ ਸੀ। ਪੰਜਾਬ ਵਿੱਚ ਅੰਗਰੇਜ਼ਾਂ ਦਾ ਨਵਾਂ ਨਵਾਂ ਰਾਜ ਆਇਆ ਸੀ ਤੇ ਉਹਨਾਂ ਦੇ ਜੀਵਨ ਦੀ ਮਾਣ ਮਰਿਆਦਾ ਤੇ ਰਹਿਣ ਸਹਿਣ ਆਮ ਲੋਕਾਂ ਨੂੰ ਪ੍ਰਭਾਵਿਤ ਕਰਨ ਵਾਲਾ ਸੀ।
ਅੰਗਰੇਜ਼ਾਂ ਨੇ ਵੱਡੇ ਵੱਡੇ ਸ਼ਹਿਰਾਂ ਵਿੱਚ ਮਿਸ਼ਨਰੀ ਸਕੂਲ ਖੋਲ੍ਹੇ, ਜਿਨ੍ਹਾਂ ਵਿੱਚ ਕਈ ਸਿੱਖਾਂ ਦੇ ਬੱਚੇ ਵੀ ਪੜ੍ਹਨ ਲੱਗੇ। ਉੱਨਵੀਂ ਸਦੀ ਦੇ ਦੂਜੇ ਅੱਧ ਵਿੱਚ ਮਿਸ਼ਨ ਸਕੂਲ ਅੰਮ੍ਰਿਤਸਰ ਦੇ ਚਾਰ ਸਿੱਖ ਵਿਦਿਆਰਥੀਆਂ ਨੂੰ ਈਸਾਈ ਬਣਾਏ ਬਣਾਏ ਜਾਣ ਦੀਆਂ ਕਨਸੋਆਂ ਸਿੱਖਾਂ ਦੇ ਕੰਨੀਂ ਪਈਆਂ। ਉਸ ਕਾਰਨ ਸਿੰਘਾਂ ਵਿੱਚ ਜਾਗਰਤੀ ਆਈ ਤੇ ਆਪਣੇ ਬੱਚਿਆਂ ਦੀ ਸੰਭਾਲ ਲਈ ਸਿੱਖਾਂ ਨੇ ਸਕੂਲ ਖੋਲ੍ਹਣ ਦਾ ਵਿਚਾਰ ਬਣਾਇਆ। ਵਿੱਦਿਅਕ ਸੰਸਥਾਵਾਂ ਚਲਾਉਣ ਅਤੇ ਹੋਰ ਕਾਰਜ ਸਾਧਣ ਲਈ ਸਿੰਘ ਸਭਾ ਸੰਸਥਾ ਸ੍ਰੀ ਅੰਮ੍ਰਿਤਸਰ ਅਠਾਰਾਂ ਸੌ ਤਿਹੱਤਰ ਈਸਵੀ ਵਿੱਚ ਬਣਾਈ ਗਈ, ਜਿਸ ਦੇ ਸਕੱਤਰ ਪ੍ਰੋਫੈਸਰ ਗੁਰਮੁਖ ਸਿੰਘ ਜੀ ਸਨ। ਸਿੰਘ ਸਭਾ ਸੰਸਥਾ ਦੇ ਪਹਿਲੇ ਪ੍ਰਧਾਨ ਸਰਦਾਰ ਠਾਕਰ ਸਿੰਘ ਜੀ ਸੰਧਾਵਾਲੀਆ ਸਨ, ਜੋ ਬਾਅਦ ਵਿੱਚ ਮਹਾਰਾਜਾ ਦਲੀਪ ਸਿੰਘ ਨੂੰ ਮੁੜ ਸਿੰਘ ਸਜਾਉਣ ਦਾ ਉਪਰਾਲਾ ਕਰਨ ਲਈ ਇੰਗਲੈਂਡ ਚਲੇ ਗਏ। ਉਹਨਾਂ ਦੀ ਥਾਂ ਬਾਬਾ ਖੇਮ ਸਿੰਘ ਦੀ ਬਾਬਾ ਖੇਮ ਸਿੰਘ ਜੀ ਅੰਮ੍ਰਿਤਸਰ ਸਿੰਘ ਸਭਾ ਦੇ ਪ੍ਰਧਾਨ ਬਣਾਏ ਗਏ। ਬਾਬਾ ਖੇਮ ਸਿੰਘ ਜੀ ਸਿੱਖਾਂ ਵਿੱਚ ਸਿੱਖ ਸਨ ਅਤੇ ਹਿੰਦੂਆਂ ਵਿੱਚ ਹਿੰਦੂ। ਉਹ ਜਨੇਊ ਵੀ ਪਾਉਂਦੇ ਸਨ, ਜਦੋਂ ਕਿ ਸਿੰਘ ਸਭਾ ਲਹਿਰ ਨੂੰ ਅੰਮ੍ਰਿਤਧਾਰੀ ਸਿੰਘਾਂ ਦਾ ਜਥਾ ਮੰਨਿਆ ਜਾਂਦਾ ਸੀ। ਲਾਹੌਰ ਦੀ ਸਿੰਘ ਸਭਾ ਦੇ ਸੇਵਕ ਬਾਬਾ ਖੇਮ ਸਿੰਘ ਜੀ ਦੀਆਂ ਅਜਿਹੀਆਂ ਗੱਲਾਂ ਨਾਲ ਸਹਿਮਤ ਨਹੀਂ ਸਨ। ਇਸ ਕਰਕੇ ਲਾਹੌਰ ਦੀ ਸਿੱਖ ਸਭਾ ਵੱਲੋਂ ਇਸ ਲਹਿਰ ਦਾ ਅਸਲੀ ਰੂਪ ਨਿਖਾਰਿਆ ਗਿਆ। ਇਸ ਵੇਲੇ ਲਾਹੌਰ ਕਈ ਨਵੀਆਂ-ਨਵੀਆਂ ਸੰਸਥਾਵਾਂ ਦਾ ਕੇਂਦਰ ਬਣਿਆ ਹੋਇਆ ਸੀ। ਦੇਵ ਸਮਾਜ, ਆਰੀਆ ਸਮਾਜ, ਬ੍ਰਹਮ ਸਮਾਜ ਆਦਿ ਸੰਸਥਾਵਾਂ ਆਪੋ ਆਪਣੇ ਖੇਤਰ ਵਿੱਚ ਕੰਮ ਕਰਦੀਆਂ ਸਨ। ਸਿੱਖ ਸੰਗਤਾਂ ਦੀ ਲੋੜ ਨੂੰ ਧਿਆਨ ਵਿੱਚ ਰੱਖ ਕੇ ਸਿੰਘ ਸਭਾ ਲਾਹੌਰ ਨਾਂ ਦੀ ਸਿੱਖਾਂ ਦੀ ਜਥੇਬੰਦੀ ਦੀਵਾਨ ਬੂਟਾ ਸਿੰਘ ਦੀ ਪ੍ਰਧਾਨਗੀ ਹੇਠ ਸੰਨ ਅਠਾਰਾਂ ਸੌ ਉਨਾਸੀ ਈਸਵੀ ਵਿੱਚ ਬਣੀ। ਪਹਿਲਾਂ ਪਹਿਲ ਸਿੰਘ ਸਭਾ ਤੇ ਆਰੀਆ ਸਮਾਜ ਦੇ ਦੀਵਾਨ ਇਕੱਠੇ ਹੁੰਦੇ ਸਨ। ਜੋ ਕਾਂ ਦੀਵਾਨ ਲੱਗਦੇ ਸਨ, ਉਹਨਾਂ ਦੇ ਵਿੱਚ ਆਰੀਆ ਸਮਾਜੀ ਵੀ ਆਉਂਦੇ ਸਨ ਤੇ ਸਿੱਖ ਵਿਦਵਾਨ ਵੀ ਆਉਂਦੇ ਸਨ। ਪਰ ਇੱਕ ਪ੍ਰੋਫੈਸਰ ਗੁਰੂਦੱਤ ਨਾਮ ਦਾ, ਜਿਸ ਨੇ ਇੱਕ ਦੀਵਾਨ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਵਿਰੁੱਧ ਬੋਲਣਾ ਸ਼ੁਰੂ ਕੀਤਾ, ਤਾਂ ਇਸ ਗੱਲ ਸਿੰਘਾਂ ਨੂੰ ਰਾਸ ਨਾ ਆਈ। ਉਹਨਾਂ ਨੇ ਇਸ ਗੱਲ ਨੂੰ ਬਰਦਾਸ਼ਤ ਨਹੀਂ ਕੀਤਾ। ਉਸ ਤੋਂ ਬਾਅਦ ਸਿੱਖਾਂ ਨੇ ਆਪਣੀ ਸਿੰਘ ਸਭਾ ਅਲੱਗ ਬਣਾ ਲਈ, ਆਰੀਆ ਸਮਾਜੀਆਂ ਨਾਲੋਂ ਨਾਤਾ ਤੋੜ ਲਿਆ।
ਇਹਨਾਂ ਦੇ ਵਿੱਚ ਮੁੱਖ ਕੰਮ ਕਰਨ ਵਾਲੇ ਪ੍ਰੋਫੈਸਰ ਗੁਰਮੁਖ ਸਿੰਘ, ਭਾਈ ਜਵਾਹਰ ਸਿੰਘ ਕਪੂਰ, ਭਾਈ ਮਈਆ ਸਿੰਘ ਅਤੇ ਡਾਕਟਰ ਜੈ ਸਿੰਘ ਆਦਿ ਅਨੇਕ ਸਿੰਘ ਸਨ, ਜੋ ਇਸ ਸਿੰਘ ਸਭਾ ਵਿੱਚ ਕਾਰਜ ਕਰਦੇ ਸਨ। ਸਿੱਖਾਂ ਨੇ ਆਪਣੀ ਸੰਸਥਾ ਸਿੰਘ ਸਭਾ ਦੇ ਵਿਚਾਰ ਸਮਾਗਮ ਆਰੰਭ ਕਰ ਦਿੱਤੇ ਔਰ ਇੱਕ ਅਖਬਾਰ ਖਾਲਸਾ ਸਮਾਚਾਰ ਦੇ ਨਾਮ ਹੇਠ ਸਪਤਾਹਿਕ ਅਖਬਾਰ ਛਾਪਣਾ ਸ਼ੁਰੂ ਕਰ ਦਿੱਤਾ ਔਰ ਸਭ ਕੁਝ ਇੰਨੇ ਜ਼ੋਰ ਨਾਲ ਕੀਤਾ ਗਿਆ ਕਿ ਉਸ ਵੇਲੇ ਜੋ ਸੁੱਤੀ ਹੋਈ ਕੌਮ ਸੀ, ਆਲਸ ਵਿੱਚ ਡੁੱਬੀ ਪਈ ਸੀ, ਉਸ ਨੂੰ ਨਵੇਂ ਸਿਰੋਂ ਖੜ੍ਹਾ ਕੀਤਾ ਔਰ ਕੌਮ, ਸਿੱਖ ਕੌਮ ਚੇਤੰਨ ਹੋ ਉੱਠੀ। ਸਿੱਖੀ ਵਿੱਚ ਜਿੰਨੀਆਂ ਸਿਧਾਂਤਕ, ਸਮਾਜਿਕ, ਵਿਚਾਰਕ ਖੇਤਰਾਂ ਦੀਆਂ ਅਸੂਲੀ ਰਹੁ ਰੀਤ ਸੰਬੰਧੀ ਕਮਜ਼ੋਰੀਆਂ ਆਈਆਂ ਹੋਈਆਂ ਸਨ, ਸਭਨਾਂ ਨੂੰ ਛਾਂਟਣਾ ਅਤੇ ਸੁਧਾਰਨਾ ਸ਼ੁਰੂ ਕਰ ਦਿੱਤਾ। ਖਾਲਸਾ ਅਖਬਾਰ ਦੇ ਲੇਖ ਇੱਕ ਇੱਕ ਮਸਾਲੇ ਮਸਲੇ ਨੂੰ ਨਿਖੇੜਨ ਵਾਲੇ ਪ੍ਰਕਾਸ਼ਿਤ ਹੋਣ ਲੱਗੇ ਤਾਂ ਸਨਾਤਨੀ ਕਹਾਉਣ ਵਾਲੇ ਸਿੱਖਾਂ, ਖਾਸ ਕਰਕੇ ਪੁਜਾਰੀਆਂ ਨੂੰ ਇਹ ਗੱਲ ਰਾਸ ਨਾ ਆਈ ਔਰ ਉਹਨਾਂ ਨੇ ਸਿੰਘ ਸਭਾ ਦਾ ਵਿਰੋਧ ਆਰੰਭ ਕਰ ਦਿੱਤਾ। ਵਿਸ਼ੇਸ਼ ਕਰਕੇ ਇਹ ਵਿਰੋਧ ਹੋਰ ਉਦੋਂ ਵਧਿਆ ਜਦੋਂ ਅੰਮ੍ਰਿਤਸਰ ਸ੍ਰੀ ਅਕਾਲ ਤਖਤ ਸਾਹਿਬ 'ਤੇ ਉੱਪਰ ਬਾਬਾ ਖੇਮ ਸਿੰਘ ਜੀ ਬੇਦੀ ਨੇ ਗੱਦਾ ਲਾ ਕੇ ਗੁਰੂਆਂ ਵਾਂਗ ਆਪਦੀ ਸ਼ਖਸੀਅਤ ਨੂੰ ਦਰਸਾਉਣਾ ਸ਼ੁਰੂ ਕਰ ਦਿੱਤਾ ਤੇ ਸਿੰਘ ਸਭੀਆਂ ਨੇ ਸਿੰਘ ਸਭਾ ਦੇ ਜਿਹੜੇ ਇਹ ਵਿਦਵਾਨ ਸਨ, ਸਿੰਘ ਸਭਾ ਦਾ ਕਾਰਜ ਕਰ ਰਹੇ ਸਨ, ਉਹਨਾਂ ਨੇ ਬਾਬਾ ਖੇਮ ਸਿੰਘ ਦੇ ਥੱਲਿਓਂ ਗਦੇਲਾ ਚੱਕ ਕੇ ਸਰੋਵਰ ਵਿੱਚ ਸੁੱਟ ਦਿੱਤਾ। ਇਸ ਸਮੇਂ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ ਦੇ ਪੁਜਾਰੀਆਂ ਨੇ ਇਸ ਗੱਲ ਦਾ ਬੁਰਾ ਮਨਾਇਆ ਔਰ ਉਹਨਾਂ ਨੇ ਪ੍ਰੋਫੈਸਰ ਗੁਰਮੁਖ ਸਿੰਘ ਨੂੰ ਤਨਖਾਹੀਆ ਕਰਾਰ ਦੇ ਦਿੱਤਾ।
ਸਭਾ ਨੇ ਲਾਹੌਰ ਵਿੱਚ ਖਾਲਸਾ ਬੋਰਡਿੰਗ ਹਾਊਸ ਬਣਾਇਆ, ਜਿੱਥੇ ਵੱਡੇ ਵੱਡੇ ਵਿਦਵਾਨਾਂ ਦੁਆਰਾ ਸਿੱਖ ਨੌਜਵਾਨ ਅਤੇ ਹੋਰਨਾਂ ਲਈ ਜਾਣਕਾਰੀ ਦੇ ਦੇਣ ਵਾਲੇ ਭਾਸ਼ਣ ਦੀਆਂ ਲੜੀਆਂ ਚਲਾਈਆਂ ਗਈਆਂ। ਪ੍ਰੋਫੈਸਰ ਗੁਰਮੁਖ ਸਿੰਘ ਜੀ ਦੇ ਉੱਦਮ ਨਾਲ ਇਹਨਾਂ ਗੁਰਮਤਿ ਖਿਆਲਾਂ ਨੂੰ ਵਿਸਥਾਰਨ ਲਈ ਥਾਂ ਥਾਂ ਜਾ ਕੇ ਸਿੰਘ ਸਭਾਵਾਂ ਬਣਾਈਆਂ ਗਈਆਂ। ਇਹਨਾਂ ਸਿੰਘ ਸਭਾਵਾਂ ਵਿੱਚ ਸਾਲਾਨਾ ਜੋੜ ਮੇਲੇ ਵੀ ਕੀਤੇ ਜਾਣ ਲੱਗੇ। ਔਰ ਇਸ ਤੋਂ ਪਹਿਲਾਂ ਭਾਈ ਦਿੱਤ ਸਿੰਘ ਤੇ ਦਾ ਸਾਧੂ ਦਇਆਨੰਦ ਆਰੀਆ ਸਮਾਜ ਦੇ ਤਿੰਨ ਵਾਰ ਸ਼ਾਸਤਰਾਰਥ ਹੋ ਚੁੱਕੇ ਸਨ। ਭਾਈ ਦਿੱਤ ਸਿੰਘ ਜੀ ਵਿਦਵਤਾ ਦੀ ਧਾਕ ਪੈ ਚੁੱਕੀ ਸੀ। ਹਰ ਹਫ਼ਤੇ ਸ਼ਬਦੀ ਖਾਲਸਾ ਅਖਬਾਰ ਵਿੱਚ ਉਹਨਾਂ ਵੱਲੋਂ ਲਿਖੇ ਜਾ ਰਹੇ ਸੁਧਾਰਕ ਲੇਖਾਂ 'ਤੇ ਇਹਨਾਂ ਵਿੱਚੋਂ ਕਈ ਲੇਖ ਬਾਅਦ ਵਿੱਚ ਸੰਕਲਿਤ ਕਰਕੇ ਕਿਤਾਬਾਂ ਦੇ ਰੂਪ ਵਿੱਚ ਛਾਪੇ ਜਾਂਦੇ ਰਹੇ। ਗਿਆਨੀ ਦਿੱਤ ਸਿੰਘ ਜੀ ਦੀਆਂ ਇਹ ਖਾਲਸਾ ਅਖਬਾਰ ਵਿੱਚ ਲਿਖੇ ਹੋਏ ਲੇਖਾਂ ਤੋਂ ਜੋ ਮੁੱਖ ਰਚਨਾ ਹਨ, ਪੰਮਾ ਪ੍ਰਬੋਧ, ਨਕਲੀ ਸਿੱਖ ਪ੍ਰਬੋਧ, ਆਰਤੀ ਪ੍ਰਬੋਧ, ਦੁਰਗਾ ਪ੍ਰਬੋਧ, ਇਹ ਰਚਨਾਵਾਂ ਛਾਪੀਆਂ ਗਈਆਂ। ਗਿਆਨੀ ਦਿੱਤ ਸਿੰਘ ਜੀ ਅਜਿਹੇ ਦੇਵੀ ਦੇਵਤਿਆਂ ਦੇ ਕੱਟੜ ਵਿਰੋਧੀ ਸਨ, ਜਿਨ੍ਹਾਂ ਨੂੰ ਆਮ ਲੋਕ ਰੱਬੀ ਹਸਤੀਆਂ ਮੰਨ ਕੇ ਪੂਜਦੇ ਸਨ। ਉਸ ਵੇਲੇ ਲੋਕਾਂ ਵਿੱਚ ਮੜ੍ਹੀ ਮਸਾਣ ਦੇਵੀ ਦੇਵਤੇ ਪੂਜਣ ਦਾ ਬਹੁਤ ਰੁਝਾਨ ਸੀ। ਇਸ ਤਰ੍ਹਾਂ ਇੱਕ ਧੋਕਲ ਵਾਲੇ ਪੀਰ ਤੇ ਪਹਾੜਾਂ ਵਾਲੀ ਵਾਲੀਆਂ ਦੇਵੀਆਂ ਆਦਿ ਦੀ ਯਾਤਰਾ ਦੇ ਖੂਬ ਮੌਜੂ ਉਡਾਉਂਦੇ ਸਨ ਤੇ ਕੁਝ ਆਪਣਾ ਧਰਮ ਸਮਝਦੇ ਸਨ। ਆਪ ਜੀ ਦਾ ਇੱਕ ਵਾਕ ਹੈ, ਕੁਝ ਅੰਨ ਦੇ, ਕੁਝ ਧਨ ਦੇ, ਕੁਝ ਪਹਾੜਾਂ ਵਾਲੀ ਰਨ ਦੇ, ਕੋਈ ਢੋਲ ਢਮੱਕਾ ਸਰਵਰ ਦਾ, ਕੁਝ ਹਿੜਵਸ ਬਾਬੇ ਨਾਨਕ ਦੀ। ਕਿਉਂਕਿ ਉਸ ਵੇਲੇ ਸਨਾਤਨੀ ਜਿਹੇ ਸਿੱਖ ਸਨ, ਬਹੁਤ ਘੱਟ ਅੰਮ੍ਰਿਤਧਾਰੀ ਸਨ ਅਤੇ ਉਸ ਤੋਂ ਵੀ ਕੁਝ ਕੁ ਘੱਟ ਸਿੱਖ ਰਹਿਤ ਮਰਿਆਦਾ ਦੇ ਅਸੂਲਾਂ ਤੋਂ ਜਾਣੂ ਸਨ। ਉਸ ਵੇਲੇ ਸਿੱਖ ਰਹਿਤ ਮਰਿਆਦਾ ਬਾਰੇ ਜ਼ਿਆਦਾ ਪ੍ਰਚਾਰ ਨਹੀਂ ਸੀ ਹੋ ਰਿਹਾ, ਇਸ ਕਰਕੇ ਸਿੱਖ ਜਿਹੜੇ ਉਹ ਰਹਿਤ ਮਰਿਆਦਾ ਤੋਂ ਜਾਣੂ ਹੀ ਨਹੀਂ ਸਨ, ਕਿਉਂਕਿ ਪੁਜਾਰੀਆਂ ਨੇ ਗੁਰਦੁਆਰਿਆਂ 'ਤੇ ਕਬਜ਼ਾ ਕੀਤਾ ਹੋਇਆ ਸੀ ਅਤੇ ਉਹ ਅੰਮ੍ਰਿਤ ਬਾਰੇ ਪ੍ਰਚਾਰ ਨਾ ਬਰਾਬਰ ਕਰਦੇ ਸਨ।
ਜਿਸ ਕਰਕੇ ਸਾਰੇ ਦੇਵੀ ਦੇਵਤੇ, ਸ਼ੇਖ ਮਸਾਇਕ, ਤਕੀਏ ਵਾਲੇ ਸਾਈਆਂ ਦੀ ਪੂਜਾ ਇਸ ਕਰਕੇ ਕਰਦੇ ਸਨ ਕਿ ਇਹ ਰੱਬ ਦੇ ਏਜੰਟ ਹਨ। ਅਣਜਾਣ ਸਿੱਖਾਂ ਉੱਤੇ ਸਭ ਤੋਂ ਵੱਧ ਪ੍ਰਭਾਵ ਹਿੰਦੂਆਂ ਦੀ ਦੇਵੀ ਪੂਜਾ ਦਾ ਸੀ। ਹਰ ਸ਼ਰਧਾਲੂਆਂ ਦੇ ਜਲੂਸ ਦੇਵੀ ਮੰਦਰਾਂ ਵਿੱਚ ਜਾਂਦੇ ਤੇ ਆਪਣੀ ਅੰਨ੍ਹੀ ਸ਼ਰਧਾ ਭੇਟ ਕਰਦੇ। ਉਸ ਵੇਲੇ ਜੋ ਜਲੂਸ ਵੀ ਕੱਢੇ ਜਾਂਦੇ ਸਨ, ਉਹ ਮੰਦਰਾਂ ਵਿੱਚ ਜਾ ਕੇ ਮੰਦਰਾਂ ਵਿੱਚ ਜਾਂਦੇ ਸਨ ਅਤੇ ਉੱਥੇ ਆਪਣੀ ਸ਼ਰਧਾ ਭੇਟ ਕਰਦੇ ਸੀ। ਔਰ ਪੰਜਾਬ ਦੇ ਨੇੜੇ ਹੋਣ ਕਰਕੇ ਨੈਣਾ ਦੇਵੀ, ਮਨਸਾ ਦੇਵੀ, ਵੈਸ਼ਨੋ ਦੇਵੀ ਅਤੇ ਚਿੰਤਪੁਰਨੀ ਆਦਿ ਮੰਦਰ ਜੋ ਪੰਜਾਬ ਦੇ ਬਹੁਤ ਨੇੜੇ ਸਨ, ਲੋਕ ਇਹਨਾਂ ਦੀਆਂ ਯਾਤਰਾਵਾਂ ਹੀ ਸਿੱਖ ਆਮ ਕਰਕੇ ਕਰਦੇ ਹੁੰਦੇ ਸਨ। ਉਹਨਾਂ ਦੀ ਅੱਧੀ ਸ਼ਰਧਾ ਨੂੰ ਦੇਖ ਕੇ ਇਹ ਜਿਹੜਾ ਉਪਰੋਕਤ ਬੋਲਾ ਆ, ਗਿਆਨੀ ਦਿੱਤ ਸਿੰਘ ਜੀ ਉਹਨਾਂ ਨੇ ਲਿਖਿਆ। ਦੇਵੀ ਪੂਜਾ ਦਾ ਪਿਛੋਕੜ ਬਾਰੇ ਜਾਣਨ ਲਈ ਜਿਹੜਾ ਭਾਰਤੀ ਮਿਥਿਹਾਸ ਆ ਜਾਂ ਭਾਰਤੀ ਦਰਸ਼ਨ 'ਤੇ ਝਾਤੀ ਮਾਰਦੇ ਹਾਂ, ਤਾਂ ਇਸ ਦੇ ਸੰਬੰਧ ਵਿੱਚ ਸਾਨੂੰ ਕਈ ਤਰ੍ਹਾਂ ਦੀਆਂ ਕਥਾਵਾਂ ਬਾਰੇ ਜਾਣਕਾਰੀ ਮਿਲਦੀ ਆ। ਅਸਲ ਵਿੱਚ ਕਿਸੇ ਵੀ ਹਿੰਦੂ ਪੂਜੇ ਵਿਅਕਤੀ ਦੀ ਅਸਲੀਅਤ ਖੋਜਣ ਸਮੇਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਦੇਵੀ ਦੀ ਅਸਲੀਅਤ ਲੱਭਣ ਦਾ ਮਾਮਲਾ ਵੀ ਅਜਿਹਾ ਹੀ ਹੈ। ਭਾਈ ਕਾਹਨ ਸਿੰਘ ਜੀ ਨਾਭਾ ਦੇਵੀਆਂ ਦੇ ਮੰਦਰ ਬਣਾਏ ਜਾਣ ਬਾਰੇ ਮਹਾਨ ਕੋਸ਼ ਅੰਦਰ ਲਿਖਦੇ ਹਨ ਕਿ ਦਕਸ਼ ਰਿਸ਼ੀ ਦੀ ਪੁੱਤਰੀ ਸਤੀ ਹੋਈ ਹੈ। ਪਾਰਬਤੀ ਵੀ ਉਸ ਨੂੰ ਕਿਹਾ ਜਾਂਦਾ ਹੈ, ਜੋ ਬਾਰ-ਬਾਰ ਜਨਮ ਲੈ ਕੇ ਇਸ ਜਨਮ ਦੇ ਵਿੱਚ ਦਕਸ਼ ਰਿਸ਼ੀ ਦੇ ਘਰ ਪੁੱਤਰੀ ਨੇ ਜਿਹੜਾ ਜਨਮ ਲਿਆ, ਉਹਨਾਂ ਦਾ ਨਾਮ ਸਤੀ ਸੀ। ਔਰ ਉਹ ਸ਼ਿਵ ਜੀ ਦੀ ਭਗਤ ਹੋਣ ਕਰਕੇ, ਕਿਉਂਕਿ ਪਰ ਪਾਰਬਤੀ ਦਾ ਹੀ ਰੂਪ ਮੰਨਿਆ ਜਾਂਦਾ ਹੈ, ਉਹਨਾਂ ਸ਼ਿਵ ਜੀ ਨਾਲ ਵਿਆਹ ਕਰਵਾ ਲਿਆ। ਉਸਦੇ ਪਿਤਾ ਨੇ, ਦਕਸ਼ ਨੇ ਜੱਗ ਰੱਖਿਆ, ਜੱਗ ਰਚਿਆ ਅਤੇ ਉਹਦੇ ਵਿੱਚ ਸਾਰਿਆਂ ਦੇਵਤਿਆਂ ਨੂੰ ਬੁਲਾਇਆ ਗਿਆ, ਪਰ ਆਪਣੇ ਜਵਾਈ ਨੂੰ ਉਸਨੇ ਸਤੀ ਦੇ ਘਰ ਵਾਲੇ ਪਾਰਵਤੀ ਦੇ ਪਤੀ ਨੂੰ ਨਹੀਂ ਬੁਲਾਇਆ। ਜਦੋਂ ਕਿ ਸਤੀ ਨੂੰ ਸੱਦਾ ਦਿੱਤਾ ਗਿਆ।
ਸਤੀ ਜੱਗ ਵਿੱਚ ਸ਼ਾਮਲ ਹੋਣ ਸਮੇਂ ਆਪਣੇ ਪਤੀ ਦੀ ਅਣਹੋਂਦ ਦੇਖ ਕੇ ਗੁੱਸਾ ਕੀਤਾ, ਮੇਰੇ ਪਿਤਾ ਨੇ ਮੇਰੇ ਪਤੀ ਦਾ ਇੰਨਾ ਅਪਮਾਨ ਕਿਉਂ ਕੀਤਾ ਹੈ? ਉਸ ਨੇ ਆਪਣੇ ਪਤੀ ਦਾ ਨਿਰਾਦਰ ਦੇਖ ਕੇ ਯੱਗ ਕੁੰਡ ਵਿੱਚ ਡਿੱਗ ਕੇ ਪ੍ਰਾਣ ਤਿਆਗ ਦਿੱਤੇ। ਜੋ ਅਗਨ ਕੁੰਡ ਜਲ ਰਿਹਾ ਸੀ, ਉਸ ਦੇ ਵਿੱਚ ਛਲਾਂਗ ਲਗਾ ਕੇ ਆਪਣੇ ਪ੍ਰਾਣ ਤਿਆਗ ਦਿੱਤੇ। ਜਦੋਂ ਸ਼ਿਵ ਜੀ ਨੇ ਦੇਖਿਆ ਤਾਂ ਉਹਨਾਂ ਨੂੰ ਗੁੱਸਾ ਆ ਗਿਆ। ਉਹਨਾਂ ਨੇ ਦਕਸ਼ ਦਾ ਜੱਗ ਜਿਹੜਾ ਸੀ ਅਗਨ ਕੁੰਡ ਨੂੰ ਨਾਸ ਕਰ ਦਿੱਤਾ ਅਤੇ ਮੋਹ ਦੇ ਵਸ ਹੋ ਕੇ ਸਤੀ ਦੀ ਲਾਸ਼ ਨੂੰ ਅਗਨ ਕੁੰਡ ਵਿੱਚੋਂ ਕੱਢ ਕੇ ਮੋਢਿਆਂ 'ਤੇ ਚੁੱਕ ਲਿਆ। ਫਿਰ ਸ਼ਿਵ ਤਾਂਡਵ ਨਾਚ ਨੱਚਦਿਆਂ ਹੋਏ ਇੱਧਰ ਉੱਧਰ ਫਿਰਨ ਲੱਗੇ। ਜਦੋਂ ਇਹ ਉਹਨਾਂ ਨੇ ਦੇਖਿਆ ਵਿਸ਼ਨੂੰ ਨੇ ਕਿ ਉਹ ਸਤੀ ਦੀ ਲਾਸ਼ ਦਾ ਇਹ ਹਾਲ ਹੋ ਰਿਹਾ ਹੈ, ਤਾਂ ਉਹਨਾਂ ਨੇ ਸੁਦਰਸ਼ਨ ਚੱਕਰ ਚਲਾ ਕੇ ਸਤੀ ਦੀ ਲਾਸ਼ ਦੇ ਟੁਕੜੇ ਟੁਕੜੇ ਕਰ ਦਿੱਤੇ। ਪੁਰਾਣਕ ਕਥਾ ਅਨੁਸਾਰ ਇਹ ਟੁਕੜੇ ਜਿੱਥੇ ਜਿੱਥੇ ਡਿੱਗੇ, ਉੱਥੇ ਉੱਥੇ ਪਵਿੱਤਰ ਤੀਰਥ ਮੰਨੇ ਗਏ। ਜਿਵੇਂ ਜੀਭ ਵਾਲਾ ਥਾਂ ਜਵਾਲਾਮੁਖੀ, ਨੇਤਰਾਂ ਦੀ ਥਾਂ ਨੈਣਾ ਦੇਵੀ, ਇਹ ਸਾਰੇ ਥਾਂ ਸਥਾਨ। ਤੰਤਰ ਚੂੜਮਣ ਗ੍ਰੰਥ ਵਿੱਚ ਲਿਖਿਆ ਹੈ ਕਿ ਸਤੀ ਦੇ ਇਕਵੰਜਾ ਅੰਗ ਸੁਦਰਸ਼ਨ ਚੱਕਰ ਨਾਲ ਉਹਨਾਂ ਦੇ ਸਤੀ ਦੇ ਇਕਵੰਜਾ ਟੋਟੇ ਹੋਏ ਹਨ ਅਤੇ ਉਹ ਸਭ ਜਿੱਥੇ ਜਿੱਥੇ ਡਿੱਗੇ ਹਨ, ਉਸ ਉਸ ਥਾਂ ਦੇਵੀ ਪੀਠ ਬਣੇ ਹੋਏ ਹਨ। ਇਸ ਤੋਂ ਇਲਾਵਾ ਹੋਰ ਕਥਾ ਇਹ ਹੈ ਜੋ ਕਵੀ ਸੰਤੋਖ ਸਿੰਘ ਜੀ ਨੇ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਹੈ। ਇਸ ਕਥਾ ਅਨੁਸਾਰ ਨੈਣਾ ਦੇਵੀ ਉਹ ਦੇਵੀ ਹੈ ਜਿਸ ਨੂੰ ਇੱਕ ਨੈਣੇ ਜੱਟ ਨੇ ਪ੍ਰਸਿੱਧ ਕੀਤਾ ਸੀ। ਅਸਲ ਵਿੱਚ ਦੇਵੀ ਸੰਬੰਧੀ ਖੋਜ ਕਿਸੇ ਵੀ ਪ੍ਰਾਮੀਣ ਪ੍ਰਮਾਣਿਕ ਤੱਥ ਨੂੰ ਪੇਸ਼ ਨਹੀਂ ਕਰਦੀ, ਪਰ ਫਿਰ ਵੀ ਹਿੰਦੁਸਤਾਨ ਅੰਦਰ ਦੇਵੀ ਦੀ ਪੂਜਾ ਲਈ ਕਈ ਨਾਵਾਂ ਨਾਲ ਕੀਤੀ ਜਾਂਦੀ, ਜਿਵੇਂ ਦੁਰਗਾ, ਕਾਲੀ, ਹਿਮਪੁੱਤਰੀ, ਭਵਾਨੀ ਆਦਿ। ਪਰ ਅਸੀਂ ਇੱਥੇ ਗੁਰਮਤਿ ਦੀ ਗੱਲ ਕਰਨੀ ਹੈ ਕਿ ਗੁਰਮਤਿ ਦੇ ਵਿੱਚ ਦੇਵੀ ਦੀ ਦਾ ਕੀ ਸਥਾਨ ਹੈ।
ਗੁਰੂ ਘਰ ਵਿੱਚ ਅਕਾਲ ਪੁਰਖ ਨੂੰ ਕਾਦਰ ਤੇ ਕਰਤਾ ਅਤੇ ਫਿਰ ਅਲੋਪ ਮੰਨਿਆ ਜਾਂਦਾ। ਗੁਰਮਤਿ ਨਿਰਗੁਣ ਅਤੇ ਸਰਗੁਣ ਦੋਵਾਂ ਰੂਪਾਂ ਵਿੱਚ ਅਕਾਲ ਪੁਰਖ ਨੂੰ ਰਮਿਆ ਹੋਇਆ ਮੰਨਦੀ ਹੈ। ਉਸ ਦੇ ਹੁਕਮ ਵਿੱਚ ਹੀ ਸ੍ਰਿਸ਼ਟੀ ਦੀ ਉਤਪਤੀ ਅਤੇ ਵਿਨਾਸ਼ ਹੁੰਦਾ ਹੈ। ਜਿਵੇਂ ਕਿ ਗਉੜੀ ਸੁਖਮਨੀ ਮਹੱਲਾ ਪੰਜਵਾਂ ਪੰਨਾ ਨੰਬਰ ਦੋ ਸੌ ਬਾਨਵੇਂ ਉੱਪਰ ਲਿਖਿਆ ਹੈ, ਜਾਂ ਤਿਸ ਭਾਣੇ ਤਾਂ ਸ੍ਰਿਸ਼ਟੀ ਉਪਾਏ, ਆਪਣੇ ਭਾਣੇ ਲੈ ਜਮਾਈ। ਸੰਸਾਰ ਦਾ ਰਚਨ, ਪਾਲਣ ਅਤੇ ਸੰਸਾਰ ਇੱਕ ਨਿਰਗੁਣ ਸਰੂਪ ਪਰਮਾਤਮਾ ਕਰਦਾ ਹੈ। ਗੁਰਮਤਿ ਵਿੱਚ ਇਹ ਕਰਤੱਵ ਵੱਖਰੇ ਸਰਗੁਣ ਈਸ਼ਵਰ, ਵਿਸ਼ਨੂੰ ਜਾਂ ਭਵਾਨੀ ਲਈ ਨਹੀਂ ਵਰਤੇ ਗਏ। ਉਸ ਨੂੰ ਨਿਰੰਕਾਰ ਕਹਿੰਦੇ ਸਤਿਗੁਰ ਫਰਮਾਨ ਕਰਦੇ ਹਨ। ਜਿਸ ਤਰ੍ਹਾਂ ਸੁਖਮਨੀ ਸਾਹਿਬ ਵਿੱਚ ਦਰਜ ਹੈ, ਦੁਹੂ ਪਾ ਕਾ ਆਪੇ ਧਨੀ, ਆਦਿ ਰੂਪ ਆਦਿ ਰੂਪ ਅਨਿਤ ਮੂਰਤ ਘੜਨ ਭੰਜਣ ਹਾਰ। ਗਉੜੀ ਸੁਖਮਨੀ ਮਹੱਲਾ ਪੰਜਵਾਂ ਪੰਨਾ ਦੋ ਸੌ ਬਵੰਜਾ ਤੇ ਗੁਰਮਤਿ ਦਾ ਇਹ ਵਰਣਨ ਕੀਤਾ, ਵਾਹਿਗੁਰੂ ਜੀ ਦਾ ਰੂਪ ਸਰੂਪ ਗੁੰਜਾਇਸ਼ ਨਹੀਂ ਰਹਿਣ ਦਿੰਦਾ ਕਿ ਉਸ ਨੂੰ ਕਿਸੇ ਨਰ ਸਰੂਪ ਬ੍ਰਹਮਾ, ਵਿਸ਼ਨੂੰ, ਮਹੇਸ਼ ਜਾਂ ਨਾਗੇ ਸਰੂਪ ਦੇਵੀ ਵਿੱਚ ਅਲੱਗ ਅਰਾਧਿਆ ਜਾਵੇ। ਸ੍ਰੀ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵੀ ਦੇਵੀ ਪੂਜਾ ਦੀ ਮਨਾਹੀ ਕਰਦੇ ਹੋਏ ਲਿਖਿਆ, ਤੂੰ ਕਹੀਅਤ ਹੈ ਆਦਿ ਭਵਾਨੀ, ਮੂਰਤ ਕੀ ਵਰੀਆ ਕਹਾਂ ਛਪਾਨੀ। ਕੌਣ ਨਾਮਦੇਵ ਜੀ ਦਾ ਇਹ ਸ਼ਬਦ ਆ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਅੰਗਾ ਅੰਗ ਅੱਠ ਸੌ ਚੁਹੱਤਰ ਉੱਪਰ ਹੈ। ਵਾਹਿਗੁਰੂ ਜੀ ਕਿਸੇ ਸ਼ਕਤੀ ਨੂੰ ਵਾਹਿਗੁਰੂ ਤੋਂ ਨਿਖੇੜ ਕੇ ਪੂਜਣਾ ਦਸਵਾਂ ਦਸਾਂ ਗੁਰੂਆਂ ਦੀ ਦਸਾਂ ਗੁਰੂਆਂ ਦੀ ਸਿੱਖਿਆ ਵਿੱਚ ਨਹੀਂ ਹੈ। ਗੁਰੂ ਜੀ ਨੇ ਵਾਹਿਗੁਰੂ ਦਾ ਕੋਈ ਲਿੰਗ ਭੇਦ ਨਹੀਂ ਮੰਨਿਆ। ਜਿਸ ਦਾ ਕੋਈ ਲਿੰਗ ਨਹੀਂ, ਉਸ ਨੂੰ ਕਿਸੇ ਲਿੰਗ ਵਿੱਚ ਸੰਬੋਧਨ ਕਰ ਲੈਣਾ ਲਿੰਗ ਰਹਿਤ ਮੰਨਣ ਤੁਲ ਹੈ। ਉਸ ਨੂੰ ਪਿਤਾ ਕਹਿ ਲੈਣਾ ਵੈਸਾ ਹੀ ਹੈ ਜਿਸ ਤਰ੍ਹਾਂ ਮਾਤਾ ਕਹਿਣਾ। ਇਸੇ ਤਰ੍ਹਾਂ ਦੀ ਉਪਾਸਨਾ ਗੁਰਬਾਣੀ ਵਿੱਚ ਆਈ ਹੈ।
ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਮਾਝ ਮਹੱਲਾ ਪੰਜਵਾਂ, ਪੰਨਾ ਇੱਕ ਸੌ ਤਿੰਨ।